ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ, ਤਿੰਨ ਝੋਟੀਆਂ ਬੂਰੀਆਂ ਕਾਲੀ, ਤੇ ਬਾਈ ਨਾਲ ਕਰਦੇ ਗੱਲਬਾਤ। ਤੋਕੜ ਗੱਭਣਾਂ ਮੱਝਾਂ ਆਈਆਂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਸਭ ਵਧੀਆ, ਠੀਕ ਠਾਕ ਜੀ,
ਠੀਕ ਠਾਕ ਬਾਬਾ ਜੀ?
ਬਹੁਤ ਕਿਰਪਾ ਮਹਾਰਾਜ ਦੀ,
ਠੀਕ ਠਾਕ ਵੀਰ ਜੀ, ਠੀਕ ਠਾਕ,
ਹੋਰ ਬਾਈ ਜੀ ਤੁਸੀਂ ਸੁਣਾਓ?
ਵਧੀਆ ਜੀ, ਵਧੀਆ।
ਠੀਕ ਠਾਕ ਜੀ?
ਸਭ ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹੋਰ ਸ਼ਾਹ ਜੀ? ਠੀਕ ਜੀ। ਹਾਂਜੀ ਬਾਈ ਜੀ।
ਜਿਹੜੇ ਲਾਈਕ ਕਮੈਂਟ ਸ਼ੇਅਰ ਕਰਦੇ ਆ, ਚੈਨਲ ਨੂੰ ਪਿਆਰ ਦਿੰਦੇ ਆ, ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਠੀਕ ਜੀ। ਹਾਂਜੀ ਠੀਕ ਜੀ। ਹਾਂਜੀ
ਤੇ ਜਾਨਵਰ ਵੀਰ ਜੀ ਅੱਜ ਵੀ ਤਿੰਨ ਚਾਰ ਚੰਗੇ ਸੀ, ਤੇ ਇੱਕ ਦੋ ਇੱਕ ਦੋ ਰੋਜ਼ ਵਿਕਦਾ ਰਹਿੰਦਾ, ਤੇ ਅੱਜ ਮਈਆਂ ਬੜੇ ਭਾਅ ਨਾਲ ਤੇ ਜਾਇਜ਼ ਸੀ, ਤੇ ਮੈਂ ਕਿਹਾ ਪਾ ਲਈਏ ਵੀਡੀਓ।
ਹਾਂਜੀ ਹਾਂਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜਾਨਵਰ ਚੰਗੇ ਆ ਵੀਰ।
ਚਲੋ ਜੀ।
ਤੋਕੜ ਗੱਭਣ ਮੈਂ ਆ, ਤੋਕੜ ਗੱਭਣ ਦਾ ਬੜਾ ਹੁਣ ਮਾਰਕੀਟ ਆ, ਤੇ ਹਰ ਇੱਕ ਵੀਰ ਭਰਾ ਪੁੱਛਦਾ, ਤੇ ਹੁਣ ਜਿਉਂ ਜਿਉਂ ਗਾਂਹ ਠੰਡ ਤੁਰਨੀ ਆ ਤੇ ਫਿਰ ਮਈਆਂ ਲਈ ਆਉਣੀਆਂ ਤੋਕੜਾਂ ਗੱਭਣ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਵੀਰ ਮਹੀਂ ਦੁੱਧ ਦਿੰਦੀ ਰਹੀ ਹੈ ਸਤਾਰਾਂ ਕਿਲੋ ਸੱਜਰ, ਸਤਾਰਾਂ ਕਿਲੋ ਦੁੱਧ ਦਿੰਦੀ ਰਹੀ ਸੱਜਰ ਦੇ ਰੁਪਈਏ ਮਹੀਂ ਦੇ ਲਾਏ ਸੀ, ਬੰਦਾ ਨਹੀਂ ਸੀ ਦਿੰਦਾ।
ਠੀਕ ਜੀ। ਹਾਂਜੀ। ਹਾਂਜੀ।
ਤੇ ਹੁਣ ਮਹੀਂ ਸਾਢੇ ਸੱਤਾਂ ਮਹੀਨੇ ਦੀ ਗੱਭਣ ਜੇ, ਸਾਢੇ ਸੱਤਾਂ ਦੀ ਗੱਭਣ ਤੇ ਅੱਠ ਕਿਲੋ ਦੁੱਧ ਜੀ, ਅੱਠ ਕਿਲੋ ਦੁੱਧ ਦੇ ਲੇਵਾ ਵੇ ਸੱਜਰਾਂ ਲਈ ਫਿਰਦੀ, ਸੱਜਰਾਂ ਮਈਆਂ ਜਿੰਨਾ ਲੇਵਾ।
ਸਾਢੇ ਸੱਤਾਂ ਮਹੀਨੇ ਗੱਭਣ ਆ। ਅੱਠ ਕਿਲੋ ਦੁੱਧ ਆ ਤੇ ਸਾਢੇ ਸੱਤਾਂ ਮਹੀਨੇ ਦੀ ਗੱਭਣ ਆ। ਠੀਕ ਹੈ ਬਾਈ ਜੀ, ਪੂਰਾ ਜੁਗਾੜ ਕੋਲ ਵਧੀਆ ਲੱਗਾ ਵਾ, ਥਣ ਵਧੀਆ, ਲੇਵਾ ਵਧੀਆ ਲੱਗਾ ਆ ਤੇ ਵੱਡੀ ਮੈਂ ਆ, ਸਿੰਗ ਥੋੜਾ ਖੁੱਲਾ ਵਧੀਆ ਆ ਤੇ ਬਹੁਤ ਸੋਹਣੀ ਮੈਂ ਆ ਬਾਈਆਂ ਕੋਲ ਤੇ ਨੀਲੀ ਜਿਹੀ ਆ ਜਾਂਦੀ ਆ।
ਇਹ ਕਮ ਸੇ ਕਮ ਵੀਰ ਪਿਓਰ ਨੀਲੀ ਜਾਜ ਦੀ, ਪਰ ਵੀਰ ਮਹੀਂ ਪੂਰੀ ਦੁੱਧ ਵਾਲੀ ਮਹੀਂ ਜਿਹਨੂੰ ਕਹਿੰਦੇ ਉਹ ਚੀਜ਼ ਆ ਅਸਲ।
ਠੀਕ ਜੀ। ਠੀਕ ਹੈ ਬਾਈ ਜੀ।
ਇਹ ਵੀਰ ਜੀ ਮੜੀ ਤੋਂ ਗੱਬਨ ਦੇ
ਇਹ ਗੱਭਣ ਦੇ ਵੀ ਪੈਸੇ ਅਸੀਂ ਦਿੰਦੇ ਆ ਤੇ ਸਾਡਾ ਨਹੀਂ ਗੱਲ ਕੋਈ।
ਠੀਕ ਜੀ।
ਰੁਪਈਏ ਵੀਰੇ ਤੇ ਮੈਂ ਤੇ ਫੁੱਲ ਲਾਏ ਸੀ ਉਦੋਂ, ਨਹੀਂ ਸੀ ਬੰਦਾ ਮੰਨਦਾ।
ਹਾਂਜੀ।
ਇਹ ਮਜੀਠਿਓਂ ਮੈਂ ਲਈ ਆ, ਪੂਰੇ ਦੁੱਧ ਵਾਲੀ ਮਹੀਂ ਆ, ਜਿਹੜਾ ਮਰਜ਼ੀ ਪੁੰਨ ਛਣ ਕਰਕੇ ਮੈਂ ਲੈ ਲੇ ਵੀ, ਪਰ ਮਹੀਂ ਅਸਲ ਚੀਜ਼ ਆ, ਘਰ ਰੱਖਣ ਵਾਲੀ ਆ।
ਠੀਕ ਜੀ। ਠੀਕ ਹੈ ਬਾਈ ਜੀ। ਚਲੋ ਬਾਈ ਜੀ, ਖੋਲੋ ਬਾਈ ਜੀ।
ਚੰਗੀ ਸੇਵਾ ਹੋਊਗੀ, ਇੱਕੋ ਮਹੀਨਾ ਮੈਂ ਭੱਜੂਗੀ, ਉਹ ਵੀ ਆਪਣੀ ਮਰਜ਼ੀ ਨਾਲ ਛੱਡਣੀ ਪਊਗੀ।
ਇੱਕੋ ਮਹੀਨਾ।
ਦੁੱਧ ਨੌ ਆ, ਪਰ ਅੱਠ ਕਿਲੋ ਦੀ ਗਰੰਟੀ ਇਦਾਂ ਮਿਲਦੀ ਆ ਪਹਾੜੇ ਦੇ। ਵੇਖੋ ਲੇਵਾ
ਠੀਕ ਹੈ ਬਾਈ ਜੀ। ਵੇਖੋ ਬਹੁਤ ਸੋਹਣੀ ਮੱਝ ਆਈ ਬਾਈ ਕੋਲ, ਤੋਕੜ ਗੱਭਣ ਤੇ ਵੱਡੀ ਮੈਂ।
ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਤੋਂ ਨਹੀਂ ਮੈਂ ਟੁੱਟਦੀ ਇੰਨੇ ਦੁੱਧ ਵਾਲੀ।
ਠੀਕ ਹੈ ਬਾਈ ਜੀ।
ਵੀਰ ਜੀ, ਮੈਨੂੰ ਸੱਤ ਮਹੀਨੇ ਜਿਹੜੀ ਨੂੰ ਹੋ ਗਏ ਆ, ਹਜੇ ਵੀ ਅੱਠ ਕਿਲੋ ਦੁੱਧ ਦੇਣ ਡਈ ਏ।
ਖਿਲਾਰੋ ਖਿਲਾਰੋ ਬਾਈ ਜੀ, ਖਿਲਾਰੋ ਖਿਲਾਰੋ। ਵੇਖੋ ਵੀ, ਵੇਖੋ ਥਣ ਥੁਣ ਲੱਗਾ ਕਿੰਨਾ ਸੋਹਣਾ।
ਜਿਹੜੀ ਮੈਨੂੰ ਸੱਤ ਮਹੀਨੇ ਹੋ ਗਏ ਅੱਠ ਕਿਲੋ ਦੁੱਧ ਦੀ, ਅਸਲ ਮਹੀਂ ਤੇ ਨਸਲ ਆ, ਫੇਰ
ਵੀ
ਇਹ ਮਈ
ਮਹੀਂ ਦੁੱਧ ਦੇਣ ਦੀ ਆ।
ਨਸਲ ਆ, ਸਹੀ ਗੱਲ ਬਾਈ।
ਇੱਕੋ ਮਹੀਨਾ ਵੀ ਜੀ ਭੱਜਣੀ ਜੀ।
ਠੀਕ ਜੀ।
ਇੱਕੋ ਮਹੀਨਾ ਭੱਜਣੀ, ਪੂਰੀ ਦੁੱਧ ਵਾਲੀ ਮਹੀਂ
ਤੇ ਪੂਰੀ ਨਸਲ ਵਾਲੀ ਮੱਝ ਆ, ਬ੍ਰਾਂਡ ਆ ਵਧੀਆ।
ਆ। ਜਿਹੜੇ ਭਾਅ ਹੁਣ ਮਹੀਂ ਦੇ ਦੇਣੀ ਆ ਨਾ ਅੱਜ ਜਾਇਜ਼ ਬਿਲਕੁਲ ਮਿਲਣੀ, ਦੇਖੋ ਵੀਰ ਭਰਾ ਨੂੰ ਆ, ਪਰ ਜਿਹੜੇ ਭਾਅ ਬੰਦੇ ਨੇ ਸਿਰਫ ਇਹ ਨਾ ਕੋਈ ਆਖੇ ਕਿਹੜੀ ਗੱਲੋਂ ਮਹੀਂ ਵੇਚੀ ਹੋਊਗੀ, ਸਾਰਾ ਮਾਲ ਵੇਚਤਾ ਆ ਤਾਂ ਫਿਰ ਨਾਲ ਦੇਣੀ ਪਈ ਆ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਬਾਈ ਜੀ। ਹਾਂਜੀ। ਠੀਕ ਹੈ ਬਾਈ ਜੀ।
ਜਿਹੜੀ ਗੱਲ ਆ ਵੀ ਡੰਗਰ ਕੋਈ ਨਹੀਂ ਰੱਖਣਾ ਤਾਂ ਕਰਕੇ, ਨਹੀਂ ਤੇ ਮਹੀਂ ਦੇ ਵਾਲ ਨਹੀਂ ਇੱਕ ਪੁੱਟ ਕੇ ਦੇਣ ਵਾਲਾ, ਇਸ ਤਰ੍ਹਾਂ ਦੀ ਮਹੀਂ ਆ, ਐਡੀ ਜ਼ਿਆਦਾ ਹੀ ਆ।
ਠੀਕ ਹੈ ਬਾਈ ਜੀ। ਸਹੀ ਗੱਲ ਜੀ। ਵੇਖੋ ਜੀ, ਕਰੋ ਜੀ।
ਹੱਥੀ ਇੱਕ ਦੋ ਵਾਰਾਂ ਵਿਕੀ ਆ ਮਹੀਂ, ਘਰੋਂ ਪਹਿਲਾਂ ਮੇਰੇ ਕੋਲ ਮਹੀਂ ਗਈ ਆ, ਸੂਆ ਉਹਨੇ ਪੂਰਾ ਟਿਕਾ ਕੇ ਚੋਇਆ, ਗਾਂ ਹੁਣ ਨਾਲ ਗੱਭਣ ਕੀਤੀ ਆ, ਫੇਰ ਲਈ।
ਹਾਂ। ਠੀਕ ਠੀਕ ਜੀ। ਠੀਕ ਹੈ। ਉਦੋਂ ਲੈਂਦੇ ਫਿਰ ਵੀ ਪਹਿਲਾਂ ਲੈਂਦੇ ਹੋਣਾ।
ਇੱਕ ਸੂਆ ਜਦੋਂ ਮਹੀਂ ਸੂਪੀ ਨਾ ਦੇ ਘਰ, ਇੱਕ ਸੂਆ ਜਦੋਂ ਗੱਭਣ ਸੀ ਉਦੋਂ ਪੈਸੇ ਲਾਉਣੇ ਸੀ, ਉਦੋਂ ਨਹੀਂ ਦਿੱਤੀ।
ਹਾਂਜੀ ਹਾਂਜੀ।
ਸੂਆ ਚੌਂਕੇ ਅਗਲਾ ਤੇ ਫੇਰ ਮਹੀਂ ਉਹਨੇ ਵੇਚੀ ਨਾਲ ਗੱਭਣ ਕਰਕੇ।
ਹਾਂ। ਫੇਰ ਫੇਰ ਵੇਚੀ। ਠੀਕ ਜੀ।
ਹਾਂਜੀ, ਤੇ ਬਿਲਕੁਲ ਜਾਇਜ਼ ਮਹੀਂ ਵੀਰ ਭਾਅ ਨਾਲ ਦਵਾਂਗੇ ਤੇ
ਉਹ ਆ ਬੜਾ ਲੱਗਾ ਜੀ।
ਹਾਂਜੀ,
ਠੰਡੀ ਧੀਰੀ ਤੇ ਭਾਵੇਂ ਥੱਲੇ ਦੀ ਮਹੀਂ ਤੇ ਲੰਘ ਜਾ ਇੰਨੀ ਠੰਡੀ, ਠੰਡ ਪੁਣਾ ਤੇ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ।
ਤੇ ਤੇ ਰੇਲ ਦਾ ਡੱਬਾ ਹੀ ਆ, ਵੇਖ ਕਿੱਡੀ ਵੱਡੀ ਮੈਂ
ਪੂਰੀ ਵਧੀਆ ਮੈਂ ਨਾਲਾਂ ਨੂਲਾਂ ਦਿਖਾਉਂਦੀਆਂ ਤੇ ਵੇਖੋ ਬਹੁਤ ਸੋਹਣੀ ਠੰਡੀ ਸੀਲ ਮੱਝ ਵਧੀਆ। ਤੇ ਥਾਂ ਥੂੰ ਦਾ ਲੇਵਾ ਵੇਖੋ, ਚੈੱਕ ਕਰੋ, ਸਾਰੇ ਪਾਸੇ ਵਿਖਾ ਦਿੰਦੇ ਇੱਕ ਵਾਰ।
ਅਸਲ ਚੀਜ਼ ਆ ਵੀਰ ਇੱਕ। ਜਾਇਜ਼ ਭਾਅ ਨਾ ਵੀਰ ਮੁੱਲ ਕਰੀਏ ਮੈਂ ਦਾ ਸੱਤਰ ਅਠਾਹਠ ਛਿਆਹਠ ਹਜ਼ਾਰ ਦੀ ਮਹੀਂ,
ਠੀਕ ਹੈ ਬਾਈ ਜੀ। ਹਾਂ,
ਪੈਂਹਠ ਹਜ਼ਾਰ ਪੈਂਹਠ
ਪੈਂਹਠ ਠੀਕ ਨਾ?
ਪੈਂਹਠ ਹਜ਼ਾਰ ਦੀ ਮਹੀਂ,
ਹਜ਼ਾਰ ਦੀ ਤੇ ਜੈ ਬਹੁਤ
ਓਕੇ,
ਪੈਂਹਠ ਹਜ਼ਾਰ ਦੀ ਮਹੀਂ।
ਜਾਇਜ਼ ਰੇਟ ਪਾਉਣੇ ਆ।
ਪਰ ਮੈਂ ਨਾ ਹਰ ਵੀਰ ਭਰਾ ਨੂੰ ਕਹਿਣਾ ਵੀ ਬਿਲਕੁਲ ਜਾਇਜ਼ ਮਹੀਂ ਪਾਈ ਆ।
ਠੀਕ ਹੈ ਬਾਈ ਜੀ। ਪੈਂਹਠ ਹਜ਼ਾਰ ਦੀ
ਕੋਈ
ਬਿਲਕੁਲ ਜਾਇਜ਼ ਮੱਝ ਪਾਈ ਬਾਈ ਨੇ, ਤੋਕੜ ਗੱਭਣ, ਦੁੱਧ ਵਧੀਆ ਤੇ ਪੈਂਹਠ ਹਜ਼ਾਰ ਦੀ ਹਾਂ ਨਾ ਬਾਈ ਕਹਿੰਦਾ ਦਵਾਂਗੇ, ਇਹ ਤੋਂ ਸਿਵਾ ਕੁੱਖ ਵੀ ਘੱਟ ਨਹੀਂ।
ਉਹ ਸੱਤਾਂ ਮਹੀਨਿਆਂ ਦੀ ਉਦਲੇ ਤੁਸੀਂ ਪੰਦਰਾਂ ਦਿਨ
ਅੱਠਾਂ ਸੱਤ ਸੱਤਾਂ ਦੀ।
ਰਹਿਣ ਦੋ, ਸੱਤਾਂ ਮਹੀਨਿਆਂ ਦੀ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਮਹੀਂ ਕੋ ਅੱਠ ਕਿਲੋ ਦੁੱਧ ਚੋ ਕੇ ਲੈ, ਗਰੰਟੀ
ਠੀਕ ਹੈ ਬਾਈ ਜੀ। ਬਾਈ ਨੇ ਪੂਰੀਆਂ ਤਸੱਲੀਆਂ ਕਰਵਾਤੀਆਂ ਵੀ ਆਪਣੀ ਤਸੱਲੀ ਕਰਕੇ ਮੇਰਾ ਭਰਾ ਜਿਹਨੇ ਆਉਣਾ ਘਰ ਆ ਕੇ ਤਸੱਲੀ ਕਰਕੇ ਖੜਦਾ, ਦੂਰ ਦਾ ਹੋਵੇ, ਨੇੜੇ ਦਾ ਹੋਵੇ, ਜਿੱਥੋਂ ਮਰਜ਼ੀ, ਹਨਾ?
ਤਸੱਲੀ ਕਰਕੇ ਲੈ ਜਾ ਜਿਹੜੀ ਗੱਲ ਜਿਹੜੀ ਗੱਲ ਪਰ ਅਸਲ ਚੀਜ਼ ਆ।
ਠੀਕ ਹੈ ਨਾ ਬਾਈ ਜੀ?
ਮੈਂ ਵੀਰ ਜਿਹੜਾ ਕੋਈ ਲੈ ਜਾਊਗਾ ਨਿਸ਼ਾਨੀ ਆ ਇੱਕ, ਤੇ ਬਿਲਕੁਲ ਜਾਇਜ਼ ਆ ਭਾਅ ਵੀ।
ਠੀਕ, ਸਹੀ ਗੱਲ ਬਾਈ, ਸਹੀ ਗੱਲ। ਠੀਕ ਹੈ ਬਾਈ ਜੀ।
ਗਾੜੀ ਆ ਗਈ ਵੀਰ ਨੀਲੀ ਪੂਰੀ।
ਨੀਲੀ ਬੋਰੀ ਅੱਜ ਬਾਈ ਨਾ ਬੋਰੀਆਂ ਪੱਦੀਆਂ ਬੋਰੀਆਂ ਲਿਆਂਦੀਆਂ।
ਮੈਂ ਨਾ ਜਦੋਂ ਆਪਣਾ ਚੈਨਲ ਸੀ ਤੇ ਉਦੋਂ ਪਹਿਲਾਂ ਵੀ ਨਾ ਆਪਣੇ
ਪੂਰੀਆਂ ਬੁਰੀਆਂ ਜੀ।
ਹਾਂਜੀ,
ਚੈਨਲ ਤੇ ਮਹੀਂ ਇੱਕ ਪਾਈ, ਉਹਨਾਂ ਦੇ ਘਰੋਂ ਆਈ ਬਾਰਡਰ ਲਾਗੇ ਮਹੀਂ, ਪਿੰਡ ਭੰਗਵਾ ਲੋਪੋ ਕੇ ਚਗਾਵੇਂ ਲਾਗੇ।
ਠੀਕ ਹੈ। ਹਾਂਜੀ ਹਾਂਜੀ, ਠੀਕ।
ਇਹ ਨਾ ਕੋਈ ਆਖੇ ਵੀ ਐਵੇਂ ਕਹਿ ਦਿੰਦੇ ਬਾਰਡਰ ਲਾਗੇ, ਪਿੰਡ ਭੰਗਵਾ ਕੋਈ ਪਤਾ ਕਰ ਲੇ, ਤਾਰ ਦੇ ਨਾਲ ਪਿੰਡ ਜੇ ਬਾਰਡਰ ਲਾਗੇ ਜੇ ਪਿੰਡ ਭੰਗਵਾ ਜੇ ਉੱਥੋਂ ਮੈਂ ਆਈ ਜੇ ਤਾਰ ਦੇ ਲਾਗੋਂ ਝੋਟੀ।
ਭੰਗਵਾ ਬਾਰਡਰ, ਠੀਕ ਹੈ, ਬਾਰਡਰ ਲਾ ਕੇ ਭੰਗਵਾ ਪਿੰਡ ਹੈ। ਠੀਕ ਹੈ ਜੀ, ਠੀਕ ਹੈ। ਆ ਵੇਖੋ ਇਹ ਵਧੀਆ ਮੈਂ ਬਹੁਤ ਸੋਹਣੀ।
ਸੂਈ ਲਾ ਲੇ ਕੋਈ ਦਸਾਂ ਦੀ, ਕੋਈ ਲਾ ਲੇ ਪੰਦਰਾਂ ਦੀ।
ਹਾਂਜੀ, ਆਹ ਬੱਚਾ।
ਆ ਜੇ ਬੱਚਾ
ਠੀਕ ਹੈ।
ਤੇ ਝੋਟੀ ਵੇਖ ਲਓ ਕੀ ਚੀਜ਼ ਆ,
ਵੇਖੋ ਝੋਟੀ ਬਹੁਤ ਸੋਹਣੀ ਆ, ਵਧੀਆ ਝੋਟੀ, ਸਭ ਨਿਸ਼ਾਨੀਆਂ ਹੈਗੀਆਂ। ਇਹ ਨੀਲੀ ਬੂਰੀ।
ਨੀਲੀ ਬੂਰੀ ਆ ਤੇ ਦੁੱਧ ਵਾਲੀ ਝੋਟੀ ਆ।
ਠੀਕ ਹੈ ਬਾਈ।
ਸੋਹਣੀ ਝੋਟੀ, ਸਿੰਗ ਵੇਖੋ ਕੀ ਲੱਗਾ।
ਮੈਂ ਨਸਲ ਹੀ ਬੜੀ।
ਵੇਖੋ ਸਿੰਗੀ ਸੁੰਗੀ ਕਿੰਨੀ ਸੋਹਣੀ ਲੱਗੀ।
ਇਹ ਵੀਰ
ਲੈ ਭਾਈ, ਲੈ ਜਾਓ, ਕੋਈ ਗੱਲ ਨਹੀਂ, ਬੱਚੇ ਦਾ ਕਰਦੀ ਆ।
ਬੱਚੇ ਤੇ ਲਾਇਆ, ਬੱਚੇ ਤੇ ਲਾਇਆ।
ਲੈ ਜਾਓ, ਲੈ ਜਾਓ, ਲੈ ਜਾਓ। ਵੇਖੋ ਬੜਕਾ ਮਾਰਦੀ ਪੂਰੀਆਂ। ਠੀਕ ਠੀਕ, ਲੈ ਬੰਦ ਬੰਦ।
ਸੇਵਾ ਵੀਰ ਬੰਦਿਆਂ ਦੀ ਕਰ ਚਲੋ ਪੱਧਰੀ ਸੀ, ਪਰ ਮਹੀਂ ਅਸਲੀ ਨਸਲ ਵਾਲੀ ਸੀ।
ਹਾਂ, ਠੀਕ ਹੈ ਬਾਈ।
ਤੇ ਸਾਰੇ ਪੁੱਛਿਆ ਉਹਨਾਂ ਨੂੰ, ਕਹਿੰਦੇ ਵੀ ਪਿੱਛੋਂ ਅਸੀਂ ਮੈਂ ਲਈ ਗੱਭਣ, ਉਹਦੇ ਉਹਨੇ ਕੱਟੀ ਦਿੱਤੀ ਹੈ, ਟੀਕਾ ਕਿਤੇ ਚੰਗਾ ਲੱਗਾ ਸੀ।
ਨਿਸ਼ਾਨੀਆਂ ਨਿਸ਼ੂਨੀਆਂ ਸਾਰੀਆਂ ਵਿਖਾ ਦਈਏ ਤੇ ਵਧੀਆ ਮੈਂ ਦਾ ਲੇਵਾ ਕਰੋ ਚੈੱਕ, ਕਿੰਨਾ ਸੋਹਣਾ ਵਧੀਆ ਲੇਵਾ ਲੱਗਾ ਤੇ ਥਣ ਵੀ ਸਾਰੀਆਂ ਨਿਸ਼ਾਨੀਆਂ ਕਰੋ।
ਹਾਂਜੀ ਹਾਂਜੀ। ਵੇ ਝੋਟੀ ਵੀਰ
ਵੇਖੋ ਜੀ, ਬਹੁਤ ਸੋਹਣੀ ਝੋਟੀ ਆ ਤੇ ਵਧੀਆ ਰਿਕਾਰਡ ਵਾਲੀ।
ਆ, ਜਿਹੜੇ ਭਾਅ ਵੀਰ ਦੇ ਦੇਣੀ ਨਾ ਇਹ ਅੱਜ ਅੱਜ ਮੈਂ ਨਾ ਫਾਈਨਲ ਰੇਟ ਇਹਦਾ ਜਿਹੜਾ ਯੈਸ ਨੋ ਜਾਇਜ਼।
ਹਾਂਜੀ, ਦੱਸੋ ਬਾਈ ਜੀ ਫਿਰ ਫਿਰ ਫਾਈਨਲ ਮੈਚ ਹੀ ਆ ਤੇ ਕਿਉਂ ਬਾਬਾ ਜੀ?
ਮੈਂ ਨਾ
ਮੈਂ ਨਾ ਕਮਾਲਾਂ ਹੋ ਗਈਆਂ ਅੱਜ ਕੇ।
ਠੀਕ ਜੀ,
ਆ ਵੇਖ ਵੇਖ ਇਧਰ ਠੰਡੀ ਸੀਲ ਸਲੱਗ ਕੇ,
ਠੰਡੀ ਬੜੀ।
ਠੀਕ ਜੀ,
ਭਾਵੇਂ ਅੱਗੋਂ ਦੀ ਬਹਿ ਪਿੱਛੋਂ ਦੀ ਬਹਿ ਵੇਖ।
ਠੀਕ। ਠੰਡੀਆਂ ਪੂਰੀਆਂ ਸੀਲੀਆਂ ਦੇ।
ਕਿਸੇ ਬੰਨੇ ਨੂੰ ਠੋਕੀ ਨਹੀਂ।
ਠੀਕ ਹੈ ਬਾਈ ਜੀ।
ਮੁੱਲ ਕਰ ਲਈਏ, ਝੋਟੀ ਵਿਕਦੀ ਆ ਅੱਸੀ ਦੀ, ਮੁੱਲ ਕਰ ਲਈਏ ਸੱਤਰ ਤੇ ਅਠਾਹਠ ਦੀ ਦੇ ਦਈਏ।
ਹਾਂਜੀ। ਅਠਾਹਠ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ।
ਇੱਥੇ ਕੜਾਕੇ ਕੱਢਾਂਗੇ।
ਚਲੋ ਠੀਕ ਹੈ ਬਾਬਾ, ਸਹੀ ਗੱਲ ਆ।
ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਜਿਹੜੀ ਗੱਲ ਆ।
ਅੱਜ ਤਾਜ਼ੀਆਂ ਸੂਈਆਂ ਝੋਟੀਆਂ ਨੀਲੀ ਦੀਆਂ ਬੂਰੀਆਂ ਪੈਂਹਠ ਪੈਂਹਠ ਵਿੱਚ ਵੇਚਤੀਆਂ।
ਪਰ ਤੇ ਮੈਂ ਨਾ ਵੀਰ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਵਧੀਆ ਵਧੀਆ ਮੁੱਲ।
ਵੇਖ ਇੱਧਰ, ਕੋਈ ਵੀਰ ਭਰਾ ਇਹ ਨਾ ਆਖੇ ਮਿਲਣੀ ਇੱਕੋ ਬੰਦੇ ਨੂੰ ਆ, ਪਰ ਇਹ ਨਾ ਕੋਈ ਆਖੇ ਵੇਚ ਕੇ ਪਾਈ ਹੋਊਗੀ ਝੋਟੀ ਆ।
ਹਾਂ,
ਆਈ ਦੇਖ ਦੇ ਵਿੱਚ ਅੱਸੀ ਪਚਾਸੀ ਦੀ ਖਰੀਦ ਪਿੱਛੋਂ ਕਰਦੇ ਰਹੇ ਆ।
ਆਏ ਨਹੀਂ ਇਹ ਲੋਕਾਂ ਨੂੰ ਆਂਦੇ ਵੀ ਸਾਡੇ ਨਾਲ ਮੁੱਲ ਨਹੀਂ, ਅਸੀਂ ਆਪਣਾ ਹੀ ਤੁਰਦੇ ਹਾਂ।
ਹਾਂ,
ਬਾਬਾ ਜੀ ਬਹੁਤ ਭਾਅ ਮੁੱਲ
ਬਿਲਕੁਲ ਜਾਇਜ਼ ਆ ਵੀਰ, ਜੇ ਭਾਅ ਨਾ ਮਾਲ ਮਿਲਿਆ ਭਾਅ ਨਾ ਦਵਾਂਗੇ।
ਇੱਕ ਵੇਖੋ ਬੱਚਾ ਸਾਹਮਣੇ, ਪਤਾ ਤੁਸੀਂ ਆਪ ਕਿਹਾ ਵੀ ਬੱਚਾ ਉਹ ਆ, ਇਹ ਨਹੀਂ ਵੀ ਬੱਚਾ ਪਰਲੇ ਬਰਾਂਡੇ ਬੱਚਾ ਤੇ ਮਈਆਂ ਇੱਥੇ ਬੱਚਾ ਬੱਚਾ
ਆ, ਬਹੁਤ ਸੋਹਣਾ।
ਉਹ ਬੱਚਾ ਥੱਲੇ ਪਾਣ ਦਾ ਇਹ ਨਹੀਂ ਲਈ ਮੈਂ।
ਵਿਖਾਉਣਾ ਨਹੀਂ।
ਉਹ ਵੇਖੋ ਬੱਚਾ ਪੈਣ ਦਿਆ, ਚਲੋ ਗੱਲ ਨਹੀਂ,
ਹਾਂ, ਜੋ ਕੋਈ ਬੱਚਾ ਸਾਹਮਣੇ ਭਰ ਕੇ ਭੈਣ ਭਰਾ ਕੋਈ ਇਹ ਨਾ ਆਖੇ ਵੀ ਬੱਚਾ ਵਿਖਾਇਆ ਨਹੀਂ।
ਸਹੀ ਗੱਲ ਆ। ਤਾਂ ਵੇਖੋ ਬੂਥੀ ਬਾਤੀ ਬਹੁਤ ਸੋਹਣੀ, ਸਿੰਗੀ ਬਹੁਤ ਵਧੀਆ ਲੱਗੀ ਆ,
ਹਾਂ,
ਠੰਡੀ ਸੀਲ ਇੰਨੇ ਦੀ ਵੀਰ ਤੋਂ ਕੱਲੀ ਤੋਕੜ ਨਹੀਂ ਆਉਂਦੀ, ਜਿਹੜੀ ਗੱਲ ਹੈ ਜਾਇਜ਼ ਭਾਅ ਨਾਲ।
ਵਧੀਆ। ਹਾਂ ਸਹੀ ਗੱਲ ਦੇ ਪੈ। ਚਲੋ ਠੀਕ ਹੈ ਬਾਈ ਜੀ, ਬਹੁਤ ਜਾਇਜ਼ ਮੈਂ ਆ
ਬਹੁਤ ਜਾਇਜ਼ ਮੈਂ ਭਾਈ।
ਲਓ ਜੀ ਵੀਰ, ਆ ਵੇਖ ਮੈਂ
ਤਾਂ ਵਧੀਆ। ਹਾਂਜੀ ਵੇਖੋ ਵੀ ਖਿਲਾਰੋ ਖਿਲਾਰੋ
ਆ ਵੇਖ ਮਈ ਅਸਲ ਚੀਜ਼ ਸੂਣ ਵਾਲੀ ਆ ਅਜੇ ਤੇ ਵੇਖ ਚੱਡਾ ਥਾਣ ਚੱਡਾ ਵੇਖ ਕਿਸ ਤਰ੍ਹਾਂ ਦਾ ਮੈਂ ਨੂੰ ਲੱਗਾ।
ਵਧੀਆ। ਵੇਖੋ ਲੇਵਾ ਲਗਾ ਕਿੰਨਾ ਸੋਹਣਾ। ਬਾਈ ਕਿੰਨੇ ਦਿਨ ਖੜੂਗੇ ਜੀ?
ਦਿਨ ਦਾ ਜੂ ਅਜੇ ਚਾਰ ਜਾਂ ਪੰਜ।
ਹਾਂਜੀ
ਖੋਲ ਮੈਂ ਰੇਲ ਦਾ ਡੱਬਾ ਹੀ ਆ ਵੀਰ, ਵੇਖ ਸਿੰਘ।
ਬਾਬਾ ਜੀ ਆ ਪੀਸ ਪੂਰੇ ਗਟਵੇਂ ਲਿਆਂਦੇ ਆ।
ਮੈਂ ਨਾ ਜੇ ਤਾਂ ਲੈ ਗਈ ਪੰਜ ਛੇ ਤੇ ਆਪਣਾ ਬਹਿਣ ਨਹੀਂ ਹੋਣਾ ਕੋ।
ਸਹੀ ਗੱਲ ਹੈ। ਵੇਖੋ ਕਾਲੀ ਬੰਬ ਮੈਂ ਪੂਰੀ।
ਪਰ ਮੈਂ ਜਿਹੜੇ ਭਾਅ ਨਾਲ ਦੇ ਦੇਣੀ ਨਾ, ਮੈਂ ਨਾ ਕੋਕਾ ਪੀਸ ਹੈ ਵੀ ਮੈਂ ਚੁੱਕ ਦੂਗੇ।
ਵੇਖੋ ਬੋਡੀ ਬਾਡੀ ਵੇਖੋ ਮੈਂ ਦੀ ਕਿੱਡੀ ਚੌੜੀ ਆ ਤੇ ਰਾਈ ਗੁੰਦੀ ਵਧੀਆ। ਤੇ ਬਹੁਤ ਸੋਹਣੀ ਮੈਂ ਕਾਲੀ ਬੰਬ।
ਕਾਲੀ ਬੰਬ ਵੀਰ ਮਈ ਆ, ਵੇਖ ਸਿੰਘ ਸਿੰਘ ਵੇਖ ਮੈਂ ਨੂੰ।
ਲੈ ਆਓ ਬਾਈ ਜੀ, ਲੈ ਆਓ। ਵੇਖੋ ਸਿੰਗੀ ਕਿੰਨੀ ਸੋਹਣੀ ਲੱਗੀ ਆ। ਖਿਲਾਰੋ ਬਾਈ, ਖਿਲਾਰੋ ਖਿਲਾਰੋ।
ਸੂਆ ਦੂਜਾ ਨਹੀਂ ਤੀਜਾ ਸੂਆ ਪੱਕੀ ਆ ਜਿਹੜੀ ਤੀਜਾ ਸੂਆ,
ਤੇ ਤੀਜਾ ਸੂਆ ਆ, ਸਿੱਧੀ ਜਿਹੜੀ ਕਿ ਸੱਚ ਗੱਲ ਦੱਸਣੀ, ਐਵੇਂ ਕਹਿਣੀ ਵੀ ਝੋਟੀ ਆ।
ਮੈਂ ਵੇਖੋ ਪਿੱਠ ਪੂਰੇ ਦੀ ਕਿੰਨੀ ਆ ਗਈ।
ਪਰ ਅਸਲੀ ਮਈ ਦੁੱਧ ਵਾਲੀ ਆ।
ਪਰ ਤੀਜਾ ਸੂਆ ਤੇ ਪਰ ਜਾਨ ਚ ਪੂਰੀ
ਮੈਂ ਨਾ ਵੀਰ ਦੁੱਧ ਵਾਲੀ ਮਈ ਆ ਕੇ ਦੁੱਧ
ਪੂਰੀ ਜਾਨ ਵਿੱਚ ਆ, ਲਹੂ ਵਾਲੀ ਕਹਿੰਦੇ, ਲਹੂ ਵਾਲੀ।
ਇਹ ਵੀ ਜੀ ਉਹਨਾਂ ਕੋਲ ਤੀਹ ਪੈਂਤੀ ਸਾਲ ਪੁਰਾਣਾ ਰੌਲਾ ਤੁਰਿਆ ਆਉਂਦਿਆ ਉਹਨਾਂ ਕੋਲ।
ਠੀਕ ਹੈ ਬਾਬਾ ਜੀ,
ਹਾਂਜੀ,
ਦੁੱਧ ਮਈ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਮਈ ਦੁੱਧ ਭਰਨ ਵਾਲੀ ਆ।
ਠੀਕ ਹੈ ਬਾਈ ਜੀ, ਬਹੁਤ ਸੋਹਣੀ ਨਹੀਂ ਲੱਗਣ ਡਈ ਬਾਈ। ਭਾਈ ਢਾਂਚਾ ਦੱਸ ਦਿੰਦਾ ਪਸ਼ੂ ਦਾ ਵੀ ਜਿਹਨੇ ਕੀ ਕਰਨਾ।
ਲੋਕੀ ਗੱਭਣ ਮਈ ਲੈਣ ਤੋਂ ਡਰਦੇ ਆ, ਪਰ ਵੀਰ ਝੋਨੇ ਵਾਲਾ ਪਿੰਡ ਤੇ ਉਹ ਦੂਰੋਂ ਦਿਖ ਪੈਂਦਾ ਆ, ਪਰਾਲੀਆਂ ਵਾਲਾ ਪਿੰਡ ਦਿਖ ਪੈਂਦਾ ਦੂਰੋਂ ਜਾ ਕੇ ਵੀ ਆ ਗੱਭਣ ਮਈ ਜਿਹੜਾ ਵੀਰ ਭਰਾ ਲੈ ਲੂਗਾ ਨਾ,
ਸਹੀ ਗੱਲ ਜੀ। ਵੇਖੋ ਲੇਵਾ ਵਧੀਆ ਲਈ ਫਿਰਦੀ ਹੈ, ਥੋੜੇ ਦਿਨ ਲੈ ਜਾਊਗੀ ਤੇ ਹੋਰ ਬਣ ਜਾਣੀ ਬਹੁਤ ਸੋਹਣੀ।
ਜਿਹੜਾ ਵੀਰ ਭਰਾ ਮਈ ਲੈ ਜਾਊਗਾ ਨਾ, ਥਣਾਂ ਦੀ ਤੇ ਭਾਰ ਦੀ ਗਾਰੰਟੀ ਹੋਊਗੀ, ਦੁੱਧ ਸੇਵਾ ਦਾ, ਤੇ ਪਚਾਸੀ ਹਜ਼ਾਰ ਦੀ ਮਈ ਦੇ ਦੇਣੀ।
ਹਾਂਜੀ ਹਾਂ ਪਚਾਸੀ ਦੀ ਦੋ, ਠੀਕ
ਦੋ ਸੱਤਾਂ। ਹਾਂਜੀ,
ਹੋਰ ਯਾਰ ਪੂਰੇ ਅੱਸੀ ਦੀ ਮਈ ਦੇ ਦਾਂਗੇ, ਜਿਹੜੀ ਗੱਲ
ਹੋਰ ਯਾਰ ਛੱਡ
ਅੱਸੀ ਹਜ਼ਾਰ ਦੀ,
ਅੱਸੀ ਹਜ਼ਾਰ ਦੀ ਮਈ ਦੇ ਦਾਂਗੇ,
ਤੀਹ ਹਜ਼ਾਰ।
ਅੱਸੀ ਹਜ਼ਾਰ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ।
ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ, ਪਰ ਵੱਡੀ ਮੈਂ
ਤੇ ਦੋ ਦੋ ਚਾਰ ਦਿਨ ਖੜਦੀ ਸਾਂਭਣ ਵਾਲੀ ਆ ਤਾਂ ਵਧੀਆ ਵੱਡੀ ਮੈਂ ਤਾਂ ਅੱਸੀ ਹਜ਼ਾਰ ਦੀ। ਇਹ ਤੋਂ ਸਵਾ ਅੱਸੀ ਦੇ ਇੱਕ ਰੁਪਈਆ ਵੀ ਘੱਟ ਨਹੀਂ ਕਰਨਾ ਬਾਈ ਕਹਿੰਦਾ।
ਅੱਛਾ, ਇੱਕ ਗੱਲ ਹੋਰ ਜੇ, ਇਹ ਨਾ ਕੋਈ ਕਵੇ ਵੀ ਵੇਚ ਕੇ ਪਾਈ ਆ, ਵੇਚਣ ਵਾਲੀ ਜੇ।
ਠੀਕ ਆ ਬਾਈ ਜੀ, ਮਾਲ ਸਾਰਾ ਬਾਈ ਜੀ ਇਹ ਵੇਚਣ ਵਾਲਾ ਆ, ਚਾਰ ਹੀ ਪਸ਼ੂ ਬਾਈ ਕੋਲ,
ਇਹ ਹੁੰਦਾ ਨਾ ਵੀ ਜਾਇਜ਼।
ਪਰ ਭਾਅ ਦਾ
ਹਾਂ ਹਾਂ,
ਤਾਂ ਵੀ ਵਿਖਾਉਣੇ ਨੀ ਬੁਰੀ।
ਜਾਇਜ਼ ਆ ਬੋਲੀ ਬੈਠੀ ਆ ਹੈਂ।
ਤੇ ਅੱਸੀ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਦੇਣੀ ਆ। ਬਹੁਤ ਸੋਹਣੀ ਮੈਂ ਆ ਤੇ ਵਧੀਆ ਲੇਵਾ ਲੂਆ ਬਹੁਤ ਸੋਹਣਾ ਲੱਗਾ, ਥਣ ਪੂਰਾ ਬ੍ਰਾਂਡ ਦਾ ਵਧੀਆ ਥਣ ਲੱਗਾ ਆ।
ਮੈਂ ਨਾ ਵੀਰ ਜ਼ਿਆਦਾ ਚੰਗੀ ਆ ਤੇ ਇੰਨੇ ਦੀ ਮਹੀਂ ਵੀਰ ਪਿੱਛੋਂ ਲੈ ਲਈ ਦੀ ਮਗਰੋਂ।
ਦੇਖੋ ਜੀ, ਪੂਰਾ ਸੋਹਣਾ ਥਣ ਲੱਗਾ। ਸਹੀ ਗੱਲ ਬਾਈ, ਸਹੀ ਗੱਲ ਜੇ। ਏਡੀ ਵੱਡੀ
ਜਾਇਜ਼ ਆ ਰੇਟ, ਸੌ ਚ ਸੌ ਪਰਸੈਂਟ ਜਾਇਜ਼ ਆ ਰੇਟ ਭਾਣਾ।
ਕਿਤੋਂ ਮੈਂ ਮਿਲਣੀ ਆ ਅੱਸੀ ਹਜ਼ਾਰ ਦੀ। ਬਹੁਤ ਵਧੀਆ ਮੁੱਲ ਕੀਤਾ ਬਾਈ ਜੀ ਤੁਸੀਂ, ਅੱਜ ਗੱਲਬਾਤ ਬਣਾਤੀ।
ਇਹ ਵੱਡੀ ਨਹੀਂ, ਮੱਖੀ ਤਿਲਕਦੀ ਵੇ ਸਰੀਰ ਤੋਂ, ਐਡਾ ਸਰੀਰ ਲੱਗਾ ਇਹਨੂੰ।
ਸਹੀ ਗੱਲ ਬਾਈ, ਸਹੀ ਗੱਲ।
ਪੂਰੀ ਮਹੀਂ ਵੱਡੀ ਆ ਵੀ, ਦੁੱਧ ਵਾਲੀ ਮਹੀਂ ਆ।
ਬਹੁਤ ਸੋਹਣੀ ਮੈਂ ਇਹ
ਗਾੜੀ ਆ ਗਈ ਵੀਰ ਉਹਨਾਂ ਵਾਲੀ ਐ ਪੂਰੀ।
ਆ ਬਾਈ, ਤੇਲ ਹੀ ਹਜ਼ਾਰਾਂ ਹੀ ਆ ਤੇ
ਛੇ ਕਿਲੋ ਦੁੱਧ ਆ ਮਹੀਂ ਕੋ,
ਪਹਿਲਾਂ ਅੱਜ ਤੇਲ ਚੈੱਕ ਕਰੋ ਤੇ ਵੇਖੋ ਤੇਲ ਤੂਲ ਕਿੰਨਾ।
ਤੇ ਠੰਡੀ ਬੜੀ ਆ। ਛੇ ਕਿਲੋ ਦੁੱਧ ਆ ਮਹੀਂ ਕੋ ਤੇ ਨਸਲ ਵੇਖੀ ਮਹੀਂ ਤੇ ਕੀ ਆ।
ਹਾਂਜੀ,
ਅੱਜ ਬੂਰੀਆਂ ਤੇ ਨੀਲੀਆਂ ਵੇ, ਮਹਾਰਾਜ ਦੇਣ ਵਾਲਾ ਵੀਰ, ਬਾਬਾ ਦੀਪ ਸਿੰਘ ਦੇਣ
ਠੀਕ ਸਹੀ। ਅੱਜ ਪੂਰੀਆਂ ਪੂਰੀਆਂ ਕਰਾਤੀਆਂ ਫਿਰ
ਪੂਰੀਆਂ ਪੂਰੀਆਂ।
ਵਾਲਾ।
ਅੱਗੇ ਨੀਲੀਆਂ ਤੇ ਸਹੀ ਗੱਲ ਆ।
ਇੱਕ ਮਹੀਂ ਨੀ ਕਿਸੇ ਨੂੰ ਬੂਰੀ ਲੱਭਦੀ, ਇਹਦਾ ਨੀਲੀਆਂ ਬੂਰੀਆਂ ਡੱਕੇ ਲਾ ਦਈਦੇ ਆ,
ਅਸੀਂ ਇਕੱਠੀਆਂ ਤਿੰਨ ਹਜ਼ਾਰ ਕੇ ਬੰਨੀਆਂ।
ਮਾਲਕ ਹੀ ਵਾਹਿਗੁਰੂ ਜੋ ਕੁਝ ਉਹਦਾ ਹੀ ਆ ਸਾਰਾ ਕੁਝ ਉਹਦੇ ਰਹਿ ਤੁਰਿਆ ਫਿਰਦਾ।
ਰੱਬ ਆ ਕਰਨ ਵਾਲਾ। ਇਹ ਵੀਰ ਛੇ ਸੱਤ ਕਿਲੋ ਦੁੱਧ ਆ ਵਧੀਆ ਤੇ ਪਹਾੜੇ ਤੇ ਮਿਲਦੀ ਆ।
ਹਾਂਜੀ ਬਾਈ ਜੀ। ਹਾਂਜੀ, ਵੀ ਛੇ ਕਿਲੋ ਦੁੱਧ ਹੈਗਾ ਆਪਣੇ ਕੋਲ ਹਨਾ।
ਛੇ ਕਿਲੋ ਲਓ, ਪੱਕਾ ਦੁੱਧ ਆ। ਤੇ ਅੱਜ ਕੋਈ ਪੰਜੀ ਛੱਬੀ ਦਿਨ ਹੋ ਗਏ ਆ, ਟੀਕਾ ਵਧੀਆ ਲੱਗਾ ਜੇ ਡਾਕਟਰ ਕੋ, ਟੀਕੇ ਦੀ ਮੈਂ ਬਣੀ ਜੇ ਗਰੰਟੀ ਨੇ।
ਹਾਂ ਹਾਂਜੀ,
ਜਿਹੜੇ ਘਰ ਵਾਲਿਆਂ ਨੇ ਕਿਹਾ ਵੀ ਮੈਂ ਦੱਸ ਕੇ ਜਿਹਨੂੰ ਕਹਿਨੂੰ ਦਿਓ ਵੀ ਗਰੰਟੀ ਨਾਲ ਮਹੀਂ ਨਿਕਲਣੀ, ਸਫਾਈ ਕਰਾ ਕੇ ਵਧੀਆ ਟੀਕਾ ਰਖਾਇਆ।
ਠੀਕ ਜੀ।
ਜਿਹੜੀ ਗੱਲ ਆ ਉਹ ਮੈਂ ਲੈ ਕੇ ਮੇਰੇ ਕੋਲ ਸੱਜਰ ਤੇ ਉਹਨਾਂ ਮੈਂ ਦੇਤੀ ਆ।
ਹਾਂਜੀ, ਠੀਕ ਜੀ। ਤੇ ਵੇਖੋ ਕਿੰਨੀ ਸੋਹਣੀ ਮੈਂ ਤੇਲ ਤੂਲ ਲੱਗੇ, ਤਿਲਾਂ ਵਾਲੀ ਮੱਝ ਆ।
ਤੇਲ ਵੇਖੋ ਕਿੰਨਾ ਤੇਲ।
ਤੇ ਬਾਬਾ ਜੀ ਆਂਦੇ ਹੁੰਦੇ ਸੀ ਕਿਉਂ ਅੱਜ ਤਿਲਾਂ ਵਾਲੀ ਕਰਾ।
ਮੈਂ ਵੀ ਅੱਜ ਤੇ ਗਿਣਤੀ ਨਹੀਂ ਹੁੰਦੀ ਤਰ੍ਹਾਂ ਕਰਮ ਵਾਲੀ ਬਹੁਤ ਕਰਮ ਚੰਗੇ ਕੀਤੇ ਆ।
ਅੱਗੇ ਦੇ ਥੋੜੇ ਬੜੇ ਹੁੰਦੇ, ਅੱਜ ਬਾਬਾ ਜੀ ਪੂਰੇ ਐਨ ਪ੍ਰੋਪਰ ਹੀ
ਆ ਵੇਖ ਪਤਾ ਵੀ ਜੀ ਰੱਬ
ਮੈਂ ਨਾ ਵੀਰ ਜਿਹੜੇ ਹਿਸਾਬ ਨਾਲ ਮਹੀਂ ਦੇ ਦੇਣੀ ਨਾ ਇਹ
ਪ੍ਰੋਪਰ ਹੀ ਦਿਖਦੇ ਆ।
ਵੱਲੋਂ ਇਹ ਸਾਨੂੰ ਚੀਜ਼ਾਂ ਕਿਹੜੀਆਂ ਮਿਲਦੀਆਂ, ਤਿਲਾਂ ਵਾਲੀਆਂ ਮਈਆਂ ਬਹੁਤ ਐ ਸਾਡੇ ਕੋਲ।
ਆ
ਸਹੀ ਗੱਲ ਹੈ,
ਹਾਂਜੀ ਹਾਂ, ਵਲੈਤਨ ਬੱਚੀ ਬਣ ਗਈ ਆ।
ਵੀਰ ਆਵੇ ਬੂਥੀ ਵੇਖ, ਇੱਕੋ ਗੇਟ ਦੀ ਮਹੀਂ ਦੀ ਬੂਥੀ ਆ ਤੇ ਆਵੇ ਹੈਂ, ਨਸਲ ਬੜੀ ਮਹੀਂ ਦੇ।
ਸਹੀ ਗੱਲ ਹੈ। ਖਿਲਾਰੋ ਜੀ, ਖਿਲਾਰੋ ਖਿਲਾਰੋ ਖਿਲਾਰੋ। ਹਾਂਜੀ, ਚਲੋ ਲਾਇਓ ਬਾਈ ਜੀ।
ਇਹ ਸੋਨਾ ਵੀਰ ਘਰ ਸਾਂਭਣ ਵਾਲੀਆਂ ਚੀਜ਼ਾਂ ਨੇ ਵੀਰਾਂ,
ਸਹੀ ਗੱਲ ਜੀ। ਲੈ ਖਿੱਚੋ। ਵੇਖੋ ਜੀ,
ਤੇ ਠੰਡੀਆਂ ਧੀਰੀਆਂ ਤੇ ਬੋਰੀਆਂ
ਇਹ ਕਰਮਾਂ ਵਾਲੀਆਂ ਚਵਾਰੀਆਂ ਆਉਂਦੀਆਂ ਜਾਂਦੀਆਂ।
ਬਹੁਤ ਚੰਗੀਆਂ ਵੀਰ ਵੇ।
ਸਹੀ ਗੱਲ ਬਾਈ ਜੀ, ਪੂਰੀ ਸਿਰਾ ਗੱਲਬਾਤ ਆ, ਵਧੀਆ। ਤੇ ਕੀ ਮੁੱਲ ਬਾਈ ਜੀ ਦਾ?
ਮੁੱਲ ਵੀਰ ਮੁੱਲ ਤਰਵੰਜਾ
ਹਾਂ,
ਤੇ ਪੰਜਾਹ ਹਜ਼ਾਰ ਦੀ ਦੇ ਦਈਏ।
ਹਾਂ ਨਾ, ਪੰਜਾਹ ਹਜ਼ਾਰ
ਕਰ ਦੋ
ਚਲਾ ਕੇ ਸੋਲ ਕਰਦਾ ਕੋਲ ਜਾਇਜ਼ ਕਰ।
ਇੱਕ ਹਜ਼ਾਰ ਹੋਰ ਉਹ ਯਾਰ ਅੜਤਾਲੀ ਹਜ਼ਾਰ ਦੀ ਮੈਂ ਦੇ ਦਾਂਗੇ, ਅੜਤਾਲੀ ਦੀ ਮੈਂ ਦੇ ਦਾਂਗੇ ਜਿਹੜੀ ਗੱਲ।
ਬੜਾ ਅੜਤਾਲੀ ਦੀ। ਠੀਕ ਆ। ਛੇ ਕਿਲੋ ਦੁੱਧ, ਬੂਰੀ ਨੀਲੀ ਤਿਲਾਂ ਵਾਲੀ, ਸਾਰੀਆਂ ਰਵੈੜੀਆਂ ਰਿਕਾਰਡ ਬਾਈ ਕਹਿੰਦਾ ਅੜਤਾਲੀ ਹਜ਼ਾਰ ਦੀ ਹਾਂ ਨਾ ਹੀ ਦਵਾਂਗੇ। ਤੇ ਥਣ ਵੇਖ ਲੱਗਾ, ਟੀਕਾ ਲੱਗਾ ਆ ਤੇ ਗਾੜੀ ਗਾੜੀ ਕਿਸਮਤ ਆ ਹਨਾ।
ਤੇ ਜੇ ਮਹੀਂ ਨਿਕਲ ਆਈ, ਜੇ ਮਹੀਂ ਨਿਕਲ ਆਈ ਕਿਸਮਤ, ਫਿਰ ਡਾਂਗ ਨੂੰ ਸੋਨਾ ਲੱਗਣ ਵਾਲੀ ਗੱਲ ਆ।
ਡਾਂਸ ਵਾਲਾ ਵੀਰ ਦੀ ਜਿਹੜਾ ਭੈਣ ਭਰਾ ਖੜੂਗਾ ਉਹਦੀ ਕਰਮ ਆ।
ਤੇ ਜੇ ਨਾ ਵੀ ਨਿਕਲੇ ਤਾਂ ਵੀਰ ਪਰ ਜਾਇਜ਼ ਮਹੀਂ ਉਸ ਹਿਸਾਬ ਨਾਲ ਅਸੀਂ ਦਿੱਤੀ ਆ ਭਾਣ।
ਚਲੋ ਮਾਂ ਦੇ ਜੇ ਨਾ ਵੀ ਨਿਕਲੇ ਦੁੱਧ ਹੈਗਾ ਆ, ਫਿਰ ਬਣ ਜੂਗੀ। ਤੇ ਅੜਤਾਲੀ ਹਜ਼ਾਰ ਦਾ
ਕੋਈ ਇਹ ਕੱਟੀ ਗੱਲ ਨਾਲੋਂ ਇਹ ਚੰਗੀ ਆ।
ਕੱਟੀ ਪਾਲਣ ਚੰਗੀ ਆ ਕਿ ਆ
ਹਾਂ ਹਾਂ,
ਤੇ ਨਸਲ ਆ ਮਹੀਂ ਦੇ,
ਅੜਤਾਲੀ ਹਜ਼ਾਰ ਦੀ ਮੈਂ ਮਿਲਣੀ ਭਲਕੇ ਨੂੰ ਫਿਰ ਚਲੋ ਕਰਮਾਲੀ ਨੇ ਰਿਕਾਰਡ ਤੋੜਨੇ ਵੇਖ।
ਨਸਲ ਆ ਵੀਰ ਮਹੀਂ ਤੇ, ਠੰਡੀ ਬੜੀ ਵੇ, ਕਿੱਡੀ ਚੰਗੀ ਮਹੀਂ।
ਹਾਂ,
ਇਹੋ ਜਿਹੀਆਂ ਨਹੀਂ ਮਿਲਦੀਆਂ ਅੜਤਾਲੀ ਹਜ਼ਾਰ ਦੀ ਕਿਹੜਾ ਬੰਦਾ ਮਹੀਂ ਦੇ ਦੂਗਾ ਨੀਲੀ
ਨਾ ਇਹ ਜੀ ਮੈਂ ਮੈਂ ਨਹੀਂ ਨਾ ਇੰਨਾ ਪਿਆਰ ਨਹੀਂ ਮਿਲਣਾ ਕਿਤੇ।
ਸਹੀ ਗੱਲ। ਹਾਂ,
ਆ। ਬਹੁਤ ਚੰਗੀ ਪਿਆਰ ਤੇ ਵੀਰ ਆ ਵੇ, ਠੰਡੀ ਧੀਰੀ ਮਹੀਂ
ਪਿਆਰ ਬੜਾ ਲੈਂਦੀ ਆ ਮੂੰਹ ਦੇ ਹੱਥ ਗਈ।
ਵੇਖੋ ਦੰਦੋ ਕੀ ਏ ਜਵਾਨ ਆ।
ਜਦੋਂ ਜਵਾਨ ਹੋ ਗਈ ਪਰ ਠੰਡੀ।
ਚਲੋ ਕੋਈ ਵਧੀਆ ਗੱਲ ਆ, ਕੋਈ ਗੱਲ ਨਹੀਂ, ਬਸ ਠੰਡੀ ਸੀ ਰਿਆ ਤੇ ਐ ਵਧੀਆ ਚੱਲਣ ਵਾਲੀ ਘਰ ਬਾਹਰ ਵਾਸਤੇ।
ਥਾਂ ਤੋਂ ਚੰਗਾ ਲੱਗਾ ਸਾਰੇ ਬੰਦੇ ਤੋਂ।
ਥਾਂ ਥੁਣ ਵੇਖੋ, ਵਿਖਾ ਦਿੰਦੇ। ਵੇਖੋ ਥਣ ਵੇਖਾ ਕਿੱਡਾ ਵਧੀਆ ਥਣ ਲੱਗਾ।
ਠੀਕ ਹੈ ਜੀ। ਤੇ ਆਹ ਬਾਈ ਕੋਲ ਆ ਚਾਰ ਪਸ਼ੂ ਆ ਬਹੁਤ ਸੋਹਣੇ, ਤਿੰਨ ਝੋਟੀਆਂ ਬਾਈ ਲਾ ਲਓ, ਮੱਝਾਂ ਲਾ ਲਓ, ਤੇ ਲੈ ਕੇ ਆਇਆ ਨੀਲੀ ਦੀਆਂ। ਆਹ ਝੋਟੀਆਂ ਹੀ ਆਉਂਦੀ ਆ ਤੇ ਵੇਖੋ ਨੀਲੀ ਬੂਰੀ।
ਬਿਲਕੁਲ ਜਾਇਜ਼ ਆ ਵੀਰ ਪਹਾੜਾ ਆ ਮਈ ਨਹੀਂ ਕੋਈ ਦਿੰਦਾ ਬੰਦਾ ਪੈਂਹਠ ਹਜ਼ਾਰ ਦੀ।
ਸਹੀ ਗੱਲ ਹੈ।
ਤੇ ਹੁਣ ਮੇਰਾ ਵੀਰ ਨਾ ਫੋਨ ਫੋਨ ਉਹ ਵੀਰ ਕਰੇ ਜਿਹਨੇ ਮਈ ਦੇ ਪੈਸੇ ਪਾਉਣੇ ਖਾਤੇ 'ਚ।
ਪੈਂਹਠ ਹਜ਼ਾਰ ਦੀ ਬਾਈ, ਬਹੁਤ ਸੋਹਣਾ, ਬਹੁਤ ਮੁੱਲ ਵਧੀਆ। ਸਹੀ ਗੱਲ ਜੇ। ਤੇ ਆ ਵੀ ਤੋਕੜਾ ਕੱਪੜਾ ਵੱਡਾ ਬ੍ਰਾਂਡਰ ਪੀਸ ਬਾਈ ਨਾਲ ਆਉਂਦਾ ਨੀਲੀ ਦਾ।
ਬਿਲਕੁਲ ਜਾਇਜ਼ ਭਾਅ ਆਹ ਤੇ ਜਿਹੜਾ ਲੈ ਗਿਆ ਨਾ ਰੇਲ ਦਾ ਡੱਬਾ, ਸਮਝ ਲੈ ਵੀ ਉਹਨੇ ਰੇਲ ਦਾ ਇੰਜਨ ਖਰੀਦ ਲਿਆ ਤੇ ਜਿਹਨੇ ਲੱਲੀ ਆ।
ਸਹੀ ਗੱਲ ਜੀ, ਸਹੀ ਗੱਲ ਬਾਈ ਜੀ। ਤੇ ਆ ਪਸ਼ੂ ਆ ਬਾਈਆਂ ਕੋਲ, ਤਾਂ ਲਾਈਕ ਕਮੈਂਟ ਸ਼ੇਅਰ ਦੱਬ ਕੇ ਤੇ ਪਸ਼ੂਆਂ ਦੇ ਨਾਂ ਦੇ ਕਮੈਂਟ ਵਧੀਆ ਵਧੀਆ ਸੁੱਟਿਆ ਕਰੋ।
ਇਹ ਜਿਹਨੇ ਮੈਂ ਲਈ ਨਹੀਂ ਨਾ, ਉਹ ਆਪ ਬੰਦਾ ਫੋਨ ਕਰੋ, ਮੈਂ ਦਿੱਤੀ ਹੈ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਪਿਆਰ ਦਿਆ ਕਰੋ ਚੈਨਲ ਨੂੰ।
ਠੀਕ ਠੀਕ ਜੀ।
ਜਿੰਨੇ ਵੀਰ ਭਰਾ ਚੈਨਲ ਨੂੰ ਪਿਆਰ ਦਿੰਦੇ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਵੱਧ ਤੋਂ ਵੱਧ ਸਬਸਕ੍ਰਾਈਬ ਛੇਤੀ ਤੋਂ ਛੇਤੀ ਕਰੋ ਤੇ ਵਧੀਆ ਤੋਂ ਵਧੀਆ ਮਾਲ ਲਿਆਈਏ ਤੇ ਕੇਕ ਕੱਟੀਏ।
ਹਾਂਜੀ, ਠੀਕ ਠੀਕ ਜੀ। ਹਾਂਜੀ ਹਾਂਜੀ। ਕੀ ਹੈਗਾ ਉਹ ਕੱਟ ਦਾਂਗੇ, ਸਾਥ ਸੱਦਾਂਗੇ।
ਦਸ ਹਜ਼ਾਰ ਤੇ ਕੱਟ ਦਈਏ ਕੇਕ, ਪਹਿਲੀ ਪਾਰਟੀ ਕਰਨੀ ਦਸ ਹਜ਼ਾਰ ਤੇ, ਤੇ ਸਾਰੇ ਵੀਰ ਭਰਾ ਖਿੱਚ ਕੇ ਰੱਖੋ ਕੰਮ।
ਠੀਕ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮ।
ਤੇ ਫੋਨ ਬੋਲੋ। ਪਿੰਡ ਭੋਮਾ।
ਹਾਂਜੀ,
ਤੇ ਵਧੀਆ ਮਾਲ ਖਿੱਚ ਲਿਓ ਆ ਪਾਇਆ, ਪਰਸੋਂ ਫੇਰ ਸੁੱਟਾਂਗੇ, ਠੀਕ ਨਾ?
ਬਿਲਕੁਲ ਬਿਲਕੁਲ ਵੀਰ ਜੀ, ਹਾਂਜੀ ਹਾਂਜੀ ਹਾਂਜੀ।
ਫਿਰ ਮਾਲ ਆਊਗਾ, ਤੋਕੜ ਕੱਪੜਾ ਝੋਟੀਆਂ ਲਿਆਵਾਂਗੇ।
ਜਬਰ ਤੋਂ ਜਬਰ ਵੀਰ ਡੰਗਰ ਭਾ ਸਿਰ ਜਾਇਜ਼।
ਹਾਂਜੀ।
ਹੁਣ ਵੀਰਾ ਇਹ ਮਹੀਂ ਆ, ਇਹ ਭਾਵੇਂ ਕੋਈ ਦਿੱਲੀ ਤੱਕ ਲੈ ਜੇ ਦਸ ਹਜ਼ਾਰ ਕਿਰਾਇਆ ਲਾ ਕੇ, ਫਿਰ ਵੀ ਪਝੱਤਰ ਚ ਪੈਣੀ।
ਹੂੰ, ਸਹੀ ਗੱਲ। ਇੰਨੀ ਸੋਹਣੀ ਚੀਜ਼ ਘਰ ਉਹਦਾ ਰੱਖੀ ਹੋਵੇ, ਜਿੰਨਾ ਦੁੱਧ ਦੇਣਾ ਕਰਮਾਂ ਵਾਲੀ ਦੇਣਾ ਹਨਾ, ਉੱਦਾਂ ਵਧੀਆ ਹੀਰੇ ਆ, ਸਾਫ਼ ਚੀਜ਼ ਰੱਖੇ ਮੈਂ ਥੋੜਾ ਚੱਲੀ ਜਾਵੇ ਕੰਮ ਹਨਾ।
ਜਿਹੜੀ ਗੱਲ ਵੀਰ, ਅਸਲ ਚੀਜ਼ਾਂ ਚੰਗੀਆਂ ਹੀਰੇ ਸੋਨੇ ਆ। ਬਿਲਕੁਲ ਬਿਲਕੁਲ ਜਾਇਜ਼ ਵੀਰ।
ਸਹੀ ਗੱਲ ਆ ਬਾਬਾ ਜੀ।
ਮਹੀਂ ਮਹੀਂ ਦਾ ਵੀਰ ਮੁੱਲ ਹੋਊਗਾ, ਮਹੀਂ ਡੇਢ ਡੇਢ ਲੱਖ ਦੀ ਵੇਚੀ ਆ, ਫਿਰ ਜਿਹੜੀ ਲੱਖੋਂ ਬਾਹਰ ਅਸੀਂ ਮਹੀਂ ਦਵਾਂਗੇ, ਫਿਰ ਥੱਲੇ ਭੰਗੜੇ ਪਾਉਂਦੀ ਜਾਊਗੀ।
ਹਾਂ, ਸਹੀ ਗੱਲ, ਸਹੀ ਗੱਲ। ਬੁਰੀ ਵਿੱਚ ਹੀ ਇੱਦਾਂ ਲੋਹੀ ਝੋਟੀ।
ਹਾਂ, ਫਿਰ ਭੰਗੜੇ ਪਾਉਂਦੀ ਮਹੀਂ ਜਾਊਗੀ ਕਿ ਕਿਸੇ ਦੇ ਘਰ।
ਠੀਕ ਹੈ ਜੀ ਬਾਈ ਜੀ।
ਹਾਂ, ਬਾਕੀ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਘੁੰਮ।
ਚਲੋ ਹਾਂਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।